ਕੀ ਗੱਲਬਾਤ ਹੋਈ?
ਇੱਥੇ ਜੀ ਆਪਣਾ ਟਾਹਣਾ ਡਿੱਗ ਗਿਆ, ਜਲਿਆ ਹੋਇਆ ਸੀਗਾ ਇੱਦਾਂ ਕਾਫੀ ਪੁਰਾਣਾ।
ਅੱਛਾ।
ਤੇ ਕੱਲ੍ਹ ਜਿਹੜਾ ਜਿੱਦਾਂ ਡਿੱਗ ਗਿਆ ਟਾਹਣਾ, ਤੇ ਬੰਦਾ ਸੀਗਾ ਇੱਕ ਸਾਡੇ ਮੁਹੱਲੇ ਦਾ ਹੀ, ਕਿਰਾਏ 'ਤੇ ਆਏ ਸੀਗੇ।
ਅੱਛਾ।
ਉਹ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ ਇੱਥੇ। ਮੇਰੀ ਗੱਡੀ ਵੀ ਇੱਥੇ ਖੜੀ, ਕੱਲ੍ਹ ਸੇਵਾ ਦੇ ਲਾਈ ਰਾਏ ਸਾਹਿਬ।
ਅੱਛਾ।
ਉਹਦੇ ਬੋਨਟ ਤੇ ਡਿੱਗਿਆ, ਉਹਦਾ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ ਜਿੱਦਾਂ।
ਇੱਕ ਮੋਟਰਸਾਈਕਲ ਵੀ ਥੱਲੇ ਆਇਆ ਸੀ?
ਹਾਂਜੀ, ਮੋਟਰਸਾਈਕਲ ਵੀ ਆਇਆ ਜੀ ਇੱਕ, ਉਹ ਵੀ ਇੱਦਾਂ ਉਹਦਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ ਮੂਹਰਲਾ, ਇੱਦਾਂ ਹੈੱਡ ਵੀ ਟੁੱਟ ਗਿਆ ਉਹਦਾ।
ਠੀਕ ਹੈ।
ਬਾਕੀ ਜਿਹੜਾ ਨੁਕਸਾਨ ਹੋਇਆ।
ਤੇ ਵਿਅਕਤੀ ਦੀ ਮੌਤ ਹੋ ਗਈ ਉਹਨੂੰ?
ਹਾਂਜੀ, ਉਹਨਾਂ ਦਾ ਜ਼ਿਆਦਾ ਨੁਕਸਾਨ, ਉਹਨਾਂ ਦੀ ਜਿੱਦਾਂ ਡੈਥ ਹੋ ਗਈ ਜਿੱਦਾਂ।
ਠੀਕ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਾਡੇ ਕੋਲ ਇੱਕ ਕੇਸ ਆਇਆ ਸੀਗਾ। ਤੇਜਪਾਲ ਨਾਮ ਦਾ ਕੋਈ ਪਰਸਨ ਹੈ ਜੋ ਸਾਡੇ ਪਿੰਡ ਔੜ ਦੇ ਵਾਸੀ ਵਿੱਚ ਰਹਿਣ ਵਾਲਾ ਹੈ ਤੇ ਤਲਾਬ ਵਾਲਾ ਮੁਹੱਲਾ ਕਹਿੰਦੇ ਆ, ਉੱਥੇ ਰਹਿੰਦਾ ਸੀਗਾ ਤੇ ਬੋਹੜ ਦੇ ਨੀਚੇ ਬੈਠਾ ਹੋਇਆ ਸੀ ਤੇ ਅਚਾਨਕ ਹੀ ਕੋਈ ਹੈਪਨਿੰਗ ਹੋਈ, ਐਕਸੀਡੈਂਟ ਹੋਇਆ ਹੈ ਕਿ ਉਹਨਾਂ ਦੇ ਉੱਪਰ ਇੱਕ ਟਾਹਣਾ ਗਿਰ ਗਿਆ ਜੋ ਬਹੁਤ ਹੀ ਹੈਵੀ ਸੀਗਾ ਤੇ ਸਾਡੇ ਕੋਲ ਲੈ ਕੇ ਆਇਆ ਜਦੋਂ ਪੇਸ਼ੈਂਟ ਦੀ ਬਹੁਤ ਹੀ ਹਾਲਤ ਗੰਭੀਰ ਸੀਗੀ, ਕੋਈ ਪਲਸ, ਬੀਪੀ ਵਗੈਰਾ ਕੁਛ ਨਹੀਂ ਸੀਗਾ ਤੇ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਚੋਂ ਅਸੀਂ ਪੇਸ਼ੈਂਟ ਨੂੰ ਫਿਰ ਡਿਕਲੇਅਰ ਕਰ ਦਿੱਤਾ, ਪੇਸ਼ੈਂਟ ਨਹੀਂ ਬਚਿਆ, ਕਿਉਂਕਿ ਜਦ ਸਾਡੇ ਕੋਲ ਲੈ ਕੇ ਆਏ ਪੇਸ਼ੈਂਟ ਉਸ ਟਾਈਮ ਹੀ ਅਰੈਸਟ ਹੋਇਆ ਹੋਇਆ ਸੀ ਤੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਪੇਸ਼ੈਂਟ ਨੂੰ ਅਸੀਂ ਡਿਕਲੇਅਰ ਕੀਤਾ ਹੈ ਡੈਡ। ਤੇ ਬਹੁਤ ਮੰਦਭਾਗੀ ਦੁਖਦਾਇਕ ਘਟਨਾ ਹੈ ਕਿਉਂਕਿ ਦੋ ਬੱਚਿਆਂ ਦਾ ਬਾਪ ਹੈ ਔਰ ਕਾਫੀ ਟਾਈਮ ਤੋਂ ਬਿਮਾਰ ਵੀ ਰਹਿੰਦੇ ਸੀ, ਬਟ ਦੁਰਘਟਨਾ ਕੁਦਰਤੀ ਜੋ ਹੋਈ ਹੈ ਇਸ ਨੂੰ ਕੁਛ ਨਹੀਂ ਕਿਹਾ ਜਾ ਸਕਦਾ। ਤੇ ਅਸੀਂ ਤਾਂ ਕੰਸੋਲ ਕਰਦੇ ਹਾਂ ਕਿ ਉਹਨਾਂ ਦੇ ਘਰਦਿਆਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਦੀ ਵਾਈਫ ਨੂੰ ਕਿ ਇਹ ਭਾਣਾ ਮੰਨਣ ਦਾ ਹੁਕਮ ਕਰੇ।
ਦੇ ਵਿੱਚ ਧਰਮਸ਼ਾਲਾ ਦੇ ਕੋਲ ਇੱਕ ਬੋਹੜ ਦਾ ਦਰਖਤ ਸੀ, ਉਹਦੇ ਥੱਲੇ ਇੱਕ ਪ੍ਰਵਾਸੀ ਮਜ਼ਦੂਰ ਜਿਨ੍ਹਾਂ ਦਾ ਨਾਂ ਤੇਜਪਾਲ ਸੀ, ਬੋਹੜ ਡਿੱਗ ਗਿਆ ਤੇ ਉਹਦੇ ਥੱਲੇ ਆ ਕੇ ਡੈਥ ਹੋ ਗਈ। ਬਹੁਤ ਹੀ ਗਰੀਬ ਪਰਿਵਾਰ ਹੈ। ਇਹਨਾਂ ਦੀ ਸਰਕਾਰ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕੋਈ ਨਾ ਮਦਦ ਕੀਤੀ ਜਾਵੇ।
ਇਹ ਹਾਦਸਾ ਹੋਇਆ ਕਿੱਦਾਂ ਜੀ?
ਬੋਹੜ ਥੱਲੇ ਬੈਠੇ ਸੀ ਜੀ, ਬੋਹੜ ਅਚਾਨਕ ਗਿਰ ਗਿਆ।
ਡਾਣਾ ਟੁੱਟ ਕੇ ਆਪਣੇ ਆਪ।
ਡਾਣਾ ਟੁੱਟ ਕੇ ਡਿੱਗ ਪਿਆ।
ਕੀ ਨਾਂ ਕੀ ਸੀ ਇਹਨਾਂ ਦਾ?
ਤੇਜਪਾਲ, ਤੇਜਪਾਲ।
ਇੱਥੇ ਦੇ ਵਸਨੀਕ ਸੀ ਜੀ?
ਪ੍ਰਵਾਸੀ ਨੇ ਜੀ।